ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੁਮਿੰਦਰ ਸਿੰਘ ਜੀ ਅਤੇ ਸਮੂਹ ਪਰਿਵਾਰ ਵੱਲੋਂ ਤਿੰਨਾਂ ਦੇ ਗ੍ਰਹਿ ਵਿਖੇ ਪਾਰਕਰ Colorado USA ਵਿੱਚ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਸਤਨਾਮ ਸਿੰਘ ਜੀ ਪਿਪਲੀ ਸਾਹਿਬ ਵਾਲੇ, ਉਹਨਾਂ ਦੇ ਧਰਮ ਪਤਨੀ ਸਤਿਕਾਰਯੋਗ ਮਾਤਾ ਗੁਰਨਾਮ ਕੌਰ ਜੀ, ਜਿਨ੍ਹਾਂ ਨੂੰ ਪਿਆਰ ਨਾਲ ਤੁਸੀਂ ਰਾਣੀ ਮਾਂ ਜੀ ਕਿਹਾ ਕਰਦੇ ਸੀ, ਤਿੰਨਾਂ ਦੇ ਚਲਾਣੇ ਦੇ ਨਿਮਿਤ ਇਹ Gurmat Samagam ਰੱਖੇ ਨੇ, ਜਿੱਥੇ ਆਪ ਸਰਬੱਤ ਸੰਗਤਾਂ ਹਾਜ਼ਰੀਨ ਹੋਏ ਹੋ। ਗੁਰਮੁਖ ਪਿਆਰਿਆਂ ਨੇ ਤੁਰਕੀ ਬਾਣੀ ਦਾ ਕੀਰਤਨ ਆਪ ਸੰਗਤ ਨੂੰ ਸਰਵਣ ਕਰਵਾਇਆ ਹੈ। ਆਓ ਇਸ ਵੈਰਾਗ ਦੀ ਘੜੀ ਬਾਬਤ gurbani ਦਾ ਜੋ ਫਰਮਾਨ ਹੈ ਉਹ ਆਪ ਸੰਗਤ ਦੇ ਸਨਮੁਖ ਰੱਖਣ ਦਾ ਯਤਨ ਕਰਾਂ। ਇਸ ਮੰਡਲ ਦੇ ਬਾਬਤ, ਇਸ ਰੂਹੇ ਜ਼ਮੀਨ ਬਾਬਤ ਇਹ ਫਰਮਾਨ ਹੈ, ਮਰਨ ਲਿਖਾਏ ਮੰਡਲ ਮਹਿ ਆਏ, ਕਿਉ ਰਹੀਐ ਚਲਣਾ ਪਰਥਾਏ। ਕਹਿੰਦੇ ਜਦੋਂ ਇਸ ਦੁਨੀਆ ਤੇ ਆਗਾਜ਼ ਹੁੰਦਾ ਹੈ, ਜਨਮ ਤੋਂ ਪਹਿਲਾਂ ਮਰਨ ਦਿਵਸ ਮੁਕਰਰ ਹੋ ਜਾਂਦਾ ਹੈ। ਇੰਨਾ ਸਮਾਂ ਇਸ ਮੰਡਲ ਦੇ ਵਿੱਚ ਤੁਹਾਡਾ ਵਾਸਾ ਰਹੇਗਾ, ਇੰਨੇ ਸਮੇਂ ਬਾਅਦ ਦੁਨੀਆ ਤੋਂ ਜਾਣਾ ਪੈਂਦਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਫਾਰਸੀ ਵਿੱਚ ਬੜਾ ਸੁੰਦਰ ਫਰਮਾਨ ਕਰਦੇ ਨੇ, ਯਕ ਅਰਜ਼ ਗੁਫਤੰਗ ਪੇਸ਼ ਤੋਂ ਦਰਗੋਸ ਕੁਨ ਕਰਤਾਰ। ਆਪਣੇ ਨਿਰਗੁਣ ਸਰੂਪ ਪਰਮਾਤਮਾ ਨੂੰ ਆਖਣ ਲੱਗੇ, ਕੰਨ ਨੇੜੇ ਕਰ ਮੇਰੀ ਗੱਲ ਸੁਣ। ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਿਗਾਰ। ਐ ਪ੍ਰਮਾਤਮਾ ਬੇਐਬ ਹੈ ਤੂੰ, ਕਬੀਰ ਤੋਂ ਭਾਵ ਹੈ ਤੇਰਾ ਦਾਇਰਾ ਬਹੁਤ ਵੱਡਾ ਹੈ, ਮਿਣਤੀ ਗਿਣਤੀ ਤੋਂ ਬਾਹਰ ਹੈ। ਦੁਨੀਆ ਮੁਕਾਮੇ ਫਾਨੀ, ਤਹਿਕੀਕ ਦਿਲਦਾਨੀ, ਮਮਸਰ ਮੂਏ ਇਜ਼ਰਾਈਲ ਗਿਰਫਤੇ ਦਿਲ ਹੇਚ ਨਾ ਦਾਨੀ। ਕਹਿੰਦੇ ਜਿਹੜਾ ਤੇਰਾ ਵਿਸਥਾਰ ਹੈ, ਜਿਹੜਾ ਤੇਰਾ ਮੰਡਲ ਹੈ, ਜੋ ਕੁਝ ਵੀ ਅੱਖਾਂ ਨੂੰ ਨਜ਼ਰੀ ਆਉਂਦਾ ਹੈ, ਤੇਰੇ ਤੋਂ ਬਿਨਾਂ ਇਹ ਸਭ ਫਨਾ ਹੋਵੇਗਾ। ਨਾ ਗੁਰੂ ਪੀਰ ਰਹਿ ਸਕਦੇ ਨੇ, ਨਾ ਸੰਤ ਮਹਾਂਪੁਰਸ਼ ਰਹਿ ਸਕਦੇ ਨੇ। ਸੰਸਾਰੀ ਲੋਕਾਂ ਦੀ ਤੇ ਗੱਲ ਕੀ ਕਰਨੀ ਹੈ। ਸਰੀਰ ਕਿਸੇ ਦਾ ਟਿਕਿਆ ਨਹੀਂ ਰਹਿੰਦਾ, ਪਰਮਾਤਮਾ ਦੀ ਇਹ ਰਚਨਾ ਐਸੀ ਹੈ। ਇਹ ਸਮਝਾਉਂਦੇ ਨੇ ਵੀ ਨੇਕ ਨਾਮੀ ਬਣੋਗੇ ਨਾਮ ਰਹਿ ਜਾਂਦਾ ਹੈ, ਬਦਕਰਮੀ ਬਣੋਗੇ ਦੁਨੀਆ ਤੇ ਲਾਹਨਤਾਂ ਰਹਿ ਜਾਂਦੀਆਂ ਨੇ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੇ ਛਾੜ ਸਗਲ ਜੰਜਾਲ। ਜਿਹਦੀ ਉਪਜਣਾ ਹੋ ਗਈ, ਪੈਦਾਇਸ਼ ਹੋ ਗਈ, ਮਹਾਰਾਜ ਕਹਿੰਦੇ ਉਸ ਬੁਲਬੁਲੇ ਨੇ ਇੱਕ ਦਿਨ ਫੁੱਟ ਜਾਣਾ ਹੈ, ਉਹਦਾ ਇਸ ਦੁਨੀਆ ਤੋਂ ਚਲਾਣਾ ਹੋਵੇਗਾ। Whatever has been created shall be destroyed. ਥਿਰਤਾ ਨਹੀਂ ਹੈ ਇੱਥੇ ਕਿਸੇ ਨੂੰ। ਕਰਮਾਂ ਕਰਕੇ ਯਾਦਦਾਸ਼ਤ ਰਹਿੰਦੀ ਹੈ। ਸ਼੍ਰੀ ਰਾਮਚੰਦਰ ਮਹਾਰਾਜ ਪ੍ਰਭੂ ਦੇ ਭੇਜੇ ਹੋਏ ਮਹਾਨ ਅਵਤਾਰ ਸਨ, ਨੇਕ ਨਾਮੀ ਰਹੇ, ਨਾਮ ਰਹਿ ਗਿਆ। ਰਾਵਣ ਬਦਕਰਮੀ ਸੀ, ਪਿੱਛੇ ਲਾਹਨਤਾਂ ਰਹਿ ਗਈਆਂ। ਤੋ ਇੱਥੇ ਵਿਚਾਰ ਕਰਨੀ ਹੁੰਦੀ ਹੈ ਵੀ ਮਾਂ ਦੇ ਗਰਭ ਤੋਂ ਲੈ ਕੇ ਮੜੀਆਂ ਤੱਕ ਜਾਂਦਿਆਂ ਕੰਮ ਕਿਹੜੇ ਕਰਨੇ ਨੇ। ਚੰਗੇ ਹੋਏ ਤੇ ਜੈ ਜੈਕਾਰ ਹੈ, ਮੰਦੇ ਹੋਏ ਤੇ ਲੋਕ ਬੁਰਾ ਕਹਿੰਦੇ ਨੇ। ਜਗ੍ਹਾ ਜਗ੍ਹਾ ਬਾਣੀ ਨੇ ਇਸ ਵਿਨਾਸ਼ਵਾਨ ਦੁਨੀਆ ਬਾਬਤ ਸਮਝਾਉਣਾ ਕੀਤਾ ਹੈ। ਮ੍ਰਿਤ ਮੰਡਲ ਜਗ ਸਾਜਿਆ, ਜਿਉ ਬਾਲੂ ਘਰ ਬਾਰ, ਬਿਨਸਤ ਬਾਰ ਨਾ ਲੱਗ ਗਈ ਜਿਉ ਕਾਗਦ ਬੁੰਦਾਰ। ਇੱਥੇ ਦੋ ਉਦਾਹਰਨਾਂ ਦਿੱਤੀਆਂ ਨੇ। ਆਪਾਂ ਆਮ ਹੀ ਸਮੁੰਦਰ ਦੇ ਕੰਢੇ ਬੱਚਿਆਂ ਨੂੰ ਬੀਚ ਤੇ ਖੇਡਿਆਂ ਵੇਖੀਏ ਤਾਂ ਰੇਤ ਦਾ ਮਹਿਲ ਬਣਾ ਲੈਂਦੇ ਨੇ। ਉਹਦੇ ਦੋ ਕਾਰਨ ਬਣਦੇ ਨੇ ਢਹਿਣ ਦੇ। ਜਾਂ ਤਾਂ ਸਮੁੰਦਰ ਦੀ ਛੱਲ ਅਚਾਨਕ ਢਾਵੇਗੀ, ਤਾਂ ਜਾਂ ਫਿਰ ਸੂਰਜ ਦੀ ਜਿਹੜੀ ਤਪਸ਼ ਹੈ ਹੌਲੀ ਹੌਲੀ ਰੇਤ ਦਾ ਗਿੱਲਾਪਨ ਸੋਖਦੀ ਹੈ, ਰੇਤ ਕਿਰਦੀ ਹੈ, ਮਿਟ ਜਾਂਦੀ ਹੈ। ਮੌਤ ਮਹਾਰਾਜ ਕਹਿੰਦੇ ਦੋ ਤਰੀਕਿਆਂ ਨਾਲ ਆਉਂਦੀ ਹੈ। ਜਾਂ ਤਾਂ ਅਚਾਨਕ ਹਾਰਟ ਫੇਲੀਅਰ ਹੋ ਜਾਵੇ, ਹਾਰਟ ਅਟੈਕ ਹੋ ਜਾਵੇ, ਐਕਸੀਡੈਂਟ ਹੋ ਜਾਵੇ, ਕੋਈ ਘਟਨਾ ਇੱਦਾਂ ਦੀ ਹੋ ਜਾਵੇ, ਬੰਦੇ ਦਾ ਅੰਤ ਹੋ ਜਾਂਦਾ ਹੈ, ਜਾਂ ਫਿਰ ਹੌਲੀ ਹੌਲੀ ਬੰਦਾ ਉਮਰ ਭੋਗਦਾ ਹੈ, ਸਵਾਸਾਂ ਦਾ ਜਿਹੜਾ ਗਿੱਲਾਪਨ ਹੈ ਉਹ ਮਿਟਦਾ ਜਾਂਦਾ ਹੈ, ਹੱਡ ਖੁਰਦੇ ਜਾਂਦੇ ਨੇ, ਡਿੱਗਦਾ ਡਿੱਗਦਾ ਬੰਦਾ ਬਜ਼ੁਰਗੀ ਤੋਂ ਬਾਅਦ ਢਹਿ ਜਾਂਦਾ ਹੈ। ਦੂਜੀ ਉਦਾਹਰਣ ਹੈ, ਕਹਿੰਦੇ ਕਾਗਜ਼ ਦੀ ਹਸਤੀ ਪਾਣੀ ਦੇ ਅੱਗੇ ਕੋਈ ਬਹੁਤੀ ਮਾਇਨੇ ਨਹੀਂ ਰੱਖਦੀ। ਜਿਵੇਂ ਕਾਗਜ਼ ਦੇ ਉੱਤੇ ਪਾਣੀ ਦੀ ਬੂੰਦ ਪਵੇ ਕਾਗਜ਼ ਗਲਦਾ ਹੈ, ਮੌਤ ਦੇ ਅੱਗੇ ਕਹਿੰਦੇ ਬੰਦਾ ਬਸ ਇੰਨਾ ਕੁ ਵਜੂਦ ਰੱਖਦਾ ਹੈ। ਤੋ ਕਾਲ ਦੀ ਤਾਕਤ ਬੜੀ ਬੁਲੰਦ ਹੈ। ਜੈਸਾ ਸੁਪਨਾ ਰੈਨ ਕਾ ਤੈਸਾ ਸੰਸਾਰ, ਦ੍ਰਿਸ਼ਟਮਾਨ ਸਭ ਬਿਨਸੀਐ ਕਿਆ ਲਗਹਿ ਗਵਾਰ। ਕਹਿੰਦੇ ਅੱਖਾਂ ਨੂੰ ਜੋ ਨਜ਼ਰੀਂ ਆ ਰਿਹਾ ਹੈ, ਰਾਤ ਆਏ ਸੁਪਨੇ ਦੀ ਨਿਆਈਂ ਇੱਕ ਦਿਨ ਮਿਟ ਜਾਂਦਾ ਹੈ। ਵਿਦਵਾਨਾਂ ਨੇ ਸੁਪਨਾ ਦੋ ਤਰ੍ਹਾਂ ਦਾ ਲਿਖਿਆ, ਕਹਿੰਦੇ ਇੱਕ ਤੇ ਹੈ ਮੀਟੀ ਅੱਖ ਨਾਲ ਵੇਖਿਆ ਜੋ ਮੰਜੇ ਤੇ ਪਏ ਉੱਠੇ ਕੁਝ ਵੀ ਸੱਚ ਨਹੀਂ ਸੀ। ਇੱਕ ਕਹਿੰਦੇ ਆ ਸੰਸਾਰ ਹੈ, ਖੁੱਲ੍ਹੀ ਅੱਖ ਨਾਲ ਸੁਪਨਾ ਵੇਖ ਰਹੇ ਆ, ਇਹ ਵੀ ਸੁਪਨਾ ਇੱਕ ਦਿਨ ਟੁੱਟਦਾ ਹੈ। ਜਮ ਕਾ ਡੰਡ ਮੂੰਡ ਮਹਿ ਲਾਗੇ, ਜਦੋਂ ਜਮਾਂ ਦੀ ਡਾਂਗ ਸਿਰ ਪੈਂਦੀ ਹੈ, ਉਹ ਜਾਣ ਲੱਗਿਆਂ ਬੰਦਾ ਫਿਰ ਸੋਚਦਾ ਵੀ ਇਹ ਵੀ ਸੁਪਨਾ ਹੀ ਸੀ, ਸਭ ਕੁਝ ਇੱਥੇ ਖੁਸ ਚੱਲਿਆ। ਕਹਾਂ ਸੋ ਭਾਈ ਮੀਤ ਹੈ ਦੇਖ ਨੈਣ ਪਸਾਰ, ਇੱਕ ਚਾਲੇ ਇੱਕ ਚਾਲ ਸਹੈ ਸਭ ਆਪਣੀ ਵਾਰ। ਕਹਿੰਦੇ ਇਰਦ ਗਿਰਦ ਵੇਖ, ਕੁਝ ਨਹੀਂ ਰਹੇ, ਕਈਆਂ ਦੀ ਜਾਣ ਦੀ ਤਿਆਰੀ ਹੈ, ਕਈਆਂ ਨੇ ਚਲੇ ਜਾਣਾ। ਸੁਣ ਮੇਰੀ ਮਨਸਾ ਮਨੈ ਮਾਹੇ ਸਤ ਦੇਖ ਵਿਚਾਰ, ਸਿੱਧ ਸਾਧਕ ਗਿਰਹੀ ਜੋਗੀ ਤਜ ਗਏ ਘਰ ਬਾਰ। ਕਹਿੰਦੇ ਬੰਦੇ ਤੇਰੀ ਹਸਤੀ ਕੁਝ ਵੀ ਨਹੀਂ, ਸਿੱਧ ਨਹੀਂ ਰਹੇ। Who got all the miraculous powers, ਸਿੱਧੀਆਂ ਦੇ ਮਾਲਕ, ਮੌਤ ਨੇ ਨਹੀਂ ਛੱਡੇ। ਸਾਧਕ ਬਹੁਤ ਡੂੰਘੀ ਸਮਾਧੀ ਲਾਉਣ ਵਾਲੇ, ਜਿਹਨੂੰ ਆਪਾਂ ਸਹਿਜ ਸਮਾਧ ਕਹਿ ਦਿੰਦੇ ਹਾਂ। ਆਪਣੇ ਵਰਗੀ ਸਮਾਧੀ ਨਹੀਂ ਵੀ ਜਪਜੀ ਸਾਹਿਬ ਕਰਨਾ ਹੋਵੇ ਤੇ 35 ਵਾਰ ਤੇ ਚੌਂਕੜੀ ਖੋਲ੍ਹਦੇ ਨੇ, ਕਦੇ ਇਹਦੇ ਨਾਲ ਗੱਲ ਕਰ ਲਈ ਉਹਦੇ ਨਾਲ। ਇਹ ਖੰਡਿਤ ਸਮਾਧੀ ਹੈ। ਅਖੰਡ ਸਮਾਧੀ ਵਾਲੇ ਟਿਕੇ ਹੋਏ ਲੋਕ ਕਾਲ ਦੇ ਅੱਗੇ ਨਹੀਂ ਟਿਕ ਸਕੇ। ਜੋਗੀ ਜਨ ਪ੍ਰਾਣਾਯਾਮ ਕਰਕੇ ਉਮਰ ਵਧਾਉਣ ਵਾਲੇ, ਉਹ ਵੀ ਕਹਿੰਦੇ ਮੌਤ ਨੇ ਨਹੀਂ ਰਹਿਣ ਦਿੱਤੇ। ਸਭ ਨੂੰ ਘਰ ਬਾਰ ਛੱਡ ਕੇ ਜਾਣਾ ਪੈਂਦਾ ਹੈ। ਗੁਰੂ ਗੋਬਿੰਦ ਸਿੰਘ ਦੀ ਹਜ਼ੂਰੀ 'ਚ 52 ਕਵੀ ਬਹਿੰਦੇ ਸਨ।
ਭਾਈ ਨੰਦ ਲਾਲ ਅਰਬੀ ਫਾਰਸੀ ਦੇ ਮਹਾਨ ਵਿਦਵਾਨ ਸਨ। ਉਹ ਮੌਤ ਬਾਰੇ ਲਿਖਦੇ ਨੇ, ਅਜ਼ ਗੁਜਸ਼ਤ ਨਹਾਚੇ ਮੈਂ ਪੁਰਸੀ ਦਰੀ ਦਹਰੇ ਖਰਾਬ, ਬਾਦਸ਼ਾਹ ਖਾਹਦ ਗੁਜ਼ਸ਼ਤੋ ਹਮ ਗਦਾ ਖਾਹਦ ਗੁਜ਼ਸ਼ਤ। ਕਹਿੰਦੇ ਇਸ ਨਕਮੀ ਦੁਨੀਆ ਬਾਰੇ ਕੀ ਪੁੱਛਦੇ ਹੋ, ਬਾਦਸ਼ਾਹ ਵੀ ਗੁਜ਼ਰੇਗਾ ਤੇ ਮੰਗਤਾ ਵੀ ਗੁਜ਼ਰੇਗਾ। ਹੁਣ ਇਹਦਾ ਭਾਵ ਕੀ ਹੈ? ਤਕੜਾ ਬੰਦਾ ਡਾਂਗ ਦੇ ਜ਼ੋਰ ਨਾਲ ਬੜੀਆਂ ਤਬਦੀਲੀਆਂ ਦੁਨੀਆ 'ਚ ਕਰ ਲੈਂਦਾ ਹੈ, ਬੜੇ ਉਲਟ ਫੇਰ ਕਰਦਾ ਹੈ। ਕਹਿੰਦੇ ਜਿੱਦਣ ਕਾਲ ਆਵੇਗਾ, ਮੌਤ ਆਵੇਗੀ, ਮੌਤ ਦੇ ਅੱਗੇ ਇਹਦੀ ਡਾਂਗ ਕੰਮ ਨਹੀਂ ਆਉਣੀ। ਗਰੀਬ ਬੰਦਾ ਆਪਾਂ ਵੇਖਿਆ ਤਰਲਾ ਮਾਰ ਕੇ ਕੰਮ ਸਾਰ ਲੈਂਦਾ ਹੈ। ਮੌਤ ਦੇ ਅੱਗੇ ਕਹਿੰਦੇ ਗਰੀਬ ਦਾ ਤਰਲਾ ਨਹੀਂ ਚੱਲਦਾ ਵੀ ਮੈਨੂੰ ਇੱਕ ਦੋ ਦਿਨ ਰਹਿਣ ਦਿਓ ਜੀ, ਮੇਰੇ ਬੱਚੇ ਭੁੱਖੇ ਨੇ, ਇਹ ਮਾਇਨੇ ਨਹੀਂ ਰੱਖਦੀਆਂ ਗੱਲਾਂ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਰਾਜਾ ਪਰਜਾ ਸਮਕਰ ਮਾਰੈ ਐਸੋ ਕਾਲ ਬਡਾਨੀ ਰੇ। ਚਾਹੇ ਰਾਜਾ ਹੈ ਚਾਹੇ ਕੋਈ ਗਰੀਬੜਾ ਹੈ, ਕਾਲ ਡਾਂਗ ਅੱਗੇ ਲਾ ਕੇ ਲੈ ਜਾਂਦਾ ਹੈ। ਬਾਣੀ ਚ ਆਉਂਦਾ ਹੈ, ਧਰਤੀ ਉੱਪਰ ਕੋਟ ਗੜ੍ਹ ਕੇਤੀ ਗਈ ਵਜਾਏ, ਜੋ ਅਸਮਾਨ ਨਾ ਮਾਵਨੀ ਤਿੰਨ ਨੱਕ ਨੱਥਾਂ ਪਾਏ। ਰਾਵਣ ਵਰਗੇ ਮਹਾਬਲੀ ਹੋਏ, ਇੰਨਾ ਹੰਕਾਰ ਉੱਚਾ ਹੋ ਗਿਆ ਵੀ ਅਸਮਾਨ ਦੇ ਹੇਠਾਂ ਕਹਿੰਦੇ ਅਸੀਂ ਨਹੀਂ ਸਮਾਉਂਦੇ। ਮਹਾਰਾਜ ਕਹਿੰਦੇ ਕਿੱਥੇ ਨੇ ਐਸੇ ਮਹਾਬਲੀਆਂ ਨੂੰ ਮੌਤ ਨੇ ਨੱਥ ਲਿਆ, ਨੱਥ ਪਾ ਕੇ ਕਾਲ ਲੈ ਤੁਰਿਆ। ਤੋ ਪਤਾ ਹੀ ਨਹੀਂ ਕਿੰਨੇ ਕਿਲੇ ਇੱਥੇ ਢਹਿ ਗਏ, ਕਿੰਨੇ ਸ਼ਮਿਆਨੇ ਇੱਥੇ ਮਿਟ ਗਏ। ਤੋ ਕਾਲ ਦੇ ਅੱਗੇ ਜ਼ੋਰ ਕਿਸੇ ਦਾ ਨਹੀਂ ਹੁੰਦਾ। ਜਦੋਂ ਵੈਰਾਗ ਦੀ ਘੜੀ ਹੁੰਦੀ ਹੈ ਫਿਰ ਵੱਡਿਆਂ ਵਡੇਰਿਆਂ ਵੱਲ ਵੇਖੀਦਾ, ਜੇ ਉਹ ਨਹੀਂ ਰਹੇ ਤੇ ਹੋਰ ਕਿਸੇ ਦੀ ਕੀ ਹਸਤੀ ਹੈ। ਇੱਕ ਸ਼ਾਇਰ ਕਹਿੰਦਾ, ਰਫਤ ਗਾਮੇ ਜਹਾਂ ਕੇ ਹਮ ਵੀ ਹੈਂ, ਸਾਥ ਉਸ ਕਾਰਵਾਂ ਕੇ ਹਮ ਵੀ ਹੈਂ। ਕਾਰਵਾਂ ਕਹਿੰਦੇ ਨੇ ਇੱਕ ਸਮੂਹ ਯਾਤਰੀਆਂ ਦਾ ਤੁਰਿਆ ਜਾ ਰਿਹਾ ਹੈ। ਸਾਨੂੰ ਵੀ ਕਹਿੰਦੇ ਇੱਕ ਦਿਨ ਜਾਣਾ ਪੈਣਾ, ਇਸ ਕਾਫਲੇ ਦੇ ਵਿੱਚ ਚੱਲਾਂਗੇ, ਸਰੀਰ ਮਿਟੇਗਾ, ਨੇਕ ਨਾਮੀ ਹੋਏ ਤੇ ਨਾਮ ਰਵੇਗਾ। ਧਰਮ ਦੇ ਇਨਸਾਨੀਅਤ ਦੇ ਵਿਪਰੀਤ ਚੱਲੇ, ਨਾਮ ਮਿਟ ਜਾਵੇਗਾ, ਰਹਿਣ ਗਈ ਮਤ ਦਿਨ ਭੀ ਜਾਏ ਭਵਰ ਬੈਠੇ ਬਗ ਬੈਠੇ ਆਏ। ਜਵਾਨੀ ਦੀ ਕਾਲੀ ਰਾਤ ਲੰਘ ਜਾਂਦੀ ਹੈ, ਭਾਵ ਇਹ ਕਾਲੇ ਕੇਸ ਚਿੱਟੇ ਹੁੰਦੇ ਨੇ, ਬਗਲੇ ਬਣਦੇ ਨੇ। ਜਿੰਨਾ ਮਰਜ਼ੀ ਰੰਗ ਲਾ ਲਓ, ਕਾਲ ਧੋਖਾ ਨਹੀਂ ਖਾਂਦਾ। ਬੰਦਾ ਭੁਲੇਖਾ ਕਈ ਵਾਰ ਖਾ ਜਾਂਦਾ ਵੀ ਇਹ ਜਵਾਨ ਹੋਵੇਗਾ, ਭਾਵੇਂ ਚਿਹਰਾ ਮੋਹਰਾ ਰੰਗਿਆ ਹੋਵੇ। ਕਾਚੇ ਕਰਵੈ ਰਹੇ ਨਾ ਪਾਣੀ, ਹੰਸ ਚੱਲਿਆ ਕਾਇਆ ਕੁਮਲਾਨੀ। ਸਰੀਰ ਨੂੰ ਕੱਚਾ ਘੜਾ ਆਖਿਆ, ਕਿੰਨੇ ਦਿਨ ਪਾਣੀ ਟਿਕੇਗਾ? ਇਹ ਸਿਮ ਜਾਂਦਾ ਬੁਢੇਪੇ ਦੀਆਂ ਤਰੇੜਾਂ ਦੇ ਵਿੱਚੋਂ। ਬਾਬਾ ਫਰੀਦ ਜੀ ਨੇ ਇੱਕ ਉਦਾਹਰਣ ਦਿੱਤੀ ਹੈ, ਸੌਖਾ ਸਮਝਿਓ। ਫਰੀਦਾ ਰੁੱਤ ਫਿਰੀ ਵਣ ਕੰਬਿਆ, ਪੱਤ ਝੜੇ ਝੜ ਪਾਹੇ, ਚਾਰੇ ਕੁੰਡਾਂ ਢੂੰਡੀਆਂ ਰਹਿਣ ਕਿਥਾਊ ਨਾਹੇ। ਜਦੋਂ ਪੱਤ ਝੜ ਆਉਂਦੀ ਹੈ ਨਾ, ਹਰ ਰੁੱਖ ਦੇ ਪੱਤੇ ਕਿਰਦੇ ਨੇ। ਤੋ ਕਹਿੰਦੇ ਮੌਤ ਦੀ ਪੱਤ ਝੜ ਆਉਂਦੀ ਹੈ, ਪੱਤੇ ਕਿਰ ਜਾਂਦੇ ਨੇ। ਮੌਤ ਦੇ ਅੱਗੇ ਕਹਿੰਦੇ ਟਿਕਿਆ ਨਹੀਂ ਜਾ ਸਕਦਾ। ਕਦੇ ਇਤਿਹਾਸ ਵਾਚੋ ਇੱਕ ਸਾਖੀ ਬਹੁਤ ਪ੍ਰਚਲਿਤ ਹੈ। ਕੁਰੂਕਸ਼ੇਤਰ ਮੈਦਾਨੇ ਜੰਗ ਦੇ ਵਿੱਚ ਸ੍ਰੀ ਕ੍ਰਿਸ਼ਨ ਮਹਾਰਾਜ ਦੇ ਅੱਗੇ ਅਰਜੁਨ ਧਨੁੱਖ ਸੁੱਟ ਕੇ ਬੈਠਾ ਹੈ। ਮਹਾਰਾਜ ਉਹਨੂੰ ਸਮਝਾਉਂਦੇ ਨੇ, ਧਰਮ ਦੀ ਜਿੱਤ ਪਾਪ ਦੇ ਖਾਤਮੇ ਵਿੱਚ ਹੈ, ਅਧਰਮ ਦੇ ਖਾਤਮੇ ਵਿੱਚ ਹੈ। ਭਾਵੇਂ ਤੇਰਾ ਪਰਿਵਾਰ ਹੈ, ਸ਼ਰੀਕਾ ਹੈ, ਇਹ ਜਿਹੜੇ ਕੌਰਵ ਨੇ ਅਧਰਮੀ ਹੋ ਨਿਬੜੇ ਨੇ, ਇਹਨਾਂ ਨੂੰ ਮਿਟਾਉਣਾ ਪਵੇਗਾ। ਅਰਜੁਨ ਦੀਆਂ ਅੱਖਾਂ ਵਿੱਚ ਹੰਝੂ ਨੇ। ਕਹਿੰਦਾ ਮਹਾਰਾਜ, ਇਹ ਗਿਆਨ ਦੀਆਂ ਗੱਲਾਂ ਦਾ ਮੇਰੇ ਤੇ ਹੁਣ ਅਸਰ ਨਹੀਂ। ਮੇਰਾ ਫਰਜ਼ੰਦ ਤੁਹਾਡੇ ਸਾਹਮਣੇ ਅਭਿਮਨਿਊ ਮੋਇਆ ਪਿਆ, ਤੁਸੀਂ ਦੁਆਪਰ ਦੇ ਅਵਤਾਰ ਹੋ, ਇਹਨੂੰ ਜਿੰਦਾ ਕਰ ਦਿਓ। ਸ੍ਰੀ ਕ੍ਰਿਸ਼ਨ ਜੀ ਨੇ ਉਹ ਜਿਹੜਾ ਸਾਰਾ ਉਪਦੇਸ਼ ਹੈ ਭਗਵਤ ਗੀਤਾ, ਭਗਵਾਨ ਦੇ ਗੀਤ, ਉਹ ਅਰਜਨ ਦੇ ਡਿੱਗੇ ਹੋਏ ਧਨੁੱਖ ਨੂੰ ਉਹਦੇ ਹੱਥਾਂ ਵਿੱਚ ਪਕੜਾਉਣ ਲਈ ਉਚਾਰਿਆ ਹੈ। ਧਰਮ ਨੇ ਕਿਵੇਂ ਅਧਰਮ ਨੂੰ ਮਿਟਾਉਣਾ ਹੈ, ਇਹੀ ਸਮਝਾਉਣਾ ਕੀਤਾ ਹੈ। ਪਰ ਇੱਕ ਗੱਲ ਦਾ ਖਿਆਲ ਰੱਖਿਓ, ਗਿਆਨ ਦੁਖੀ ਹਿਰਦੇ ਤੇ ਬਹੁਤਾ ਅਸਰ ਨਹੀਂ ਕਰਦਾ ਤੇ ਨਾਮ ਬਹੁਤੇ ਸੁਖੀ ਹਿਰਦੇ ਤੇ ਹੀ ਅਸਰ ਕਰਦਾ ਹੈ। ਦਰਮਿਆਨੀ ਜਿਹੀ ਅਵਸਥਾ ਚਾਹੀਦੀ ਹੈ katha ਕੀਰਤਨ ਜੇ ਹਿਰਦੇ 'ਚ ਟਿਕਾਉਣਾ ਹੋਵੇ। ਹੁਣ ਜਿਹੜਾ ਬੰਦਾ ਦੁਖੀ ਹੈ, ਜਿਹਦਾ ਫਰਜ਼ੰਦ ਮਿਟ ਗਿਆ ਹੋਵੇ, ਉਹਦੇ ਤੇ ਗਿਆਨ ਨੇ ਅਸਰ ਕੀ ਕਰਨਾ? ਕਹਿੰਦਾ ਸ੍ਰੀ ਕ੍ਰਿਸ਼ਨ ਮਹਾਰਾਜ, ਗਿਆਨ ਦੀਆਂ ਗੱਲਾਂ ਨਾਲ ਨਾ ਸਾਰੋ, ਤੁਹਾਡੇ 'ਚ ਅਜ਼ਮਤ ਹੈ, ਬਰਕਤ ਹੈ, ਮੇਰੇ ਸੁਪੁੱਤਰ ਨੂੰ ਜ਼ਿੰਦਾ ਕਰ ਦਿਓ।
ਉਹ ਗੀਤਾ ਦਾ ਸ਼ਲੋਕ ਬੜਾ ਪ੍ਰਚਲਿਤ ਹੈ, ਜਾਤਸਯ ਹੇ ਧਰੁਵੋ ਮ੍ਰਿਤਿਉ ਧਰੁਵੰ ਜਨਮ ਮ੍ਰਤਸਯ। ਤੋ ਇਦਾਂ ਸਮਝਾਉਂਦੇ ਨੇ, ਹੇ ਅਰਜੁਨ, ਮੌਤ ਸਦੀਵੀ ਹੈ, ਜਿਹੜਾ ਇੱਕ ਵਾਰ ਚਲਿਆ ਜਾਂਦਾ ਹੈ ਉਹ ਨਹੀਂ ਆਵੇਗਾ, ਨਵਾਂ ਚਾਹੇ ਪ੍ਰਫੁੱਲਤ ਹੋ ਜਾਵੇ। ਹੁਣ ਫਲ ਜਿਹੜਾ ਡਿੱਗ ਪਿਆ ਹੈ ਡਾਲੀ ਨਾਲੋਂ ਉਹ ਤੇ ਜੁੜਨਾ ਨਹੀਂ, ਨਵਾਂ ਚਾਹੇ ਉੱਗ ਪਵੇ। ਤੋ ਮ੍ਰਿਤਿੂ ਨਿਸ਼ਚਿਤ ਹੈ, ਸਰੀਰ ਮਿਟਦਾ ਹੈ, ਜੋਤ ਪ੍ਰਫੁੱਲਤ ਰਹਿੰਦੀ ਹੈ, ਇਹਨੇ ਕੋਈ ਹੋਰ ਸਰੀਰ ਧਾਰ ਲੈਣਾ ਹੈ। ਇੰਡੀਅਨ ਸਬ ਕੰਟੀਨੈਂਟ ਦੇ ਧਰਮ ਇਹ ਬਲੀਵ ਕਰਦੇ ਨੇ ਜੂਨਾਂ 'ਚ। ਆ ਵੈਸਟਰਨ ਵਰਲਡ ਜਿਹੜੇ ਧਰਮ ਨੇ ਜਾਂ ਅਰਬ ਵਿੱਚ ਇਸਲਾਮ ਹੈ, ਕ੍ਰਿਸਚੀਅਨਿਟੀ ਹੈ, ਇਹ ਲੋਕ ਨਹੀਂ ਬਲੀਵ ਕਰਦੇ ਜੂਨਾਂ 'ਚ। ਖੈਰ, ਜੋਤ ਨਹੀਂ ਮਿਟਦੀ, ਸਰੀਰ ਮਿਟਦਾ ਹੈ, ਕੱਪੜੇ ਬਦਲ ਲਈਦੇ ਨੇ। ਚੰਗੇ ਕਰਮ ਹੋਏ, ਹੋ ਸਕਦਾ ਫਿਰ ਮਨੁੱਖਾ ਜਨਮ ਮਿਲੇ, ਬਹੁਤੀ ਬੰਦਗੀ ਹੋਈ ਤੇ ਮੁਕਤੀ ਵੀ ਮਿਲ ਸਕਦੀ ਹੈ, you will be liberated. ਮਾੜੇ ਹੋਏ ਨਰਕ ਵੀ ਹੈ, 84 ਲੱਖ ਜੂਨਾਂ ਵੀ ਨੇ, there are millions of reincarnation. ਬਾਣੀ 'ਚ ਜਗ੍ਹਾ ਜਗ੍ਹਾ ਲਿਖਿਆ ਹੈ 84 ਲੱਖ ਜੂਨਾਂ ਨੇ, ਉਹਨਾਂ ਦੇ ਦਰਮਿਆਨ ਪਤਾ ਹੀ ਨਹੀਂ ਕਿੰਨੇ ਕੁ ਜੀਵ ਜੰਤੂ ਨੇ। ਤੋ ਲੰਮਾ ਚੌੜਾ ਗਿਆਨ ਦਿੱਤਾ ਸ੍ਰੀ ਕ੍ਰਿਸ਼ਨ ਜੀ ਨੇ। ਨਹੀਂ ਮੰਨਿਆ ਅਰਜਨ, ਕਹਿੰਦਾ ਜ਼ਿੰਦਾ ਕਰੋ ਬਸ, ਜਿੱਦ ਫੜ ਲਈ ਮੈਂ ਧਨੁੱਖ ਨਹੀਂ ਚੁੱਕਣਾ। ਕਹਿੰਦੇ ਆ ਗੜਵਾ ਲੈ ਜਾ, ਜਾਂ ਜਲ ਭਰ ਕੇ ਲਿਆ, ਉੱਥੇ ਕੋਈ ਨਦੀ ਦਾ ਪ੍ਰਵਾਹ ਵਗਦਾ ਹੋਵੇਗਾ, ਕੋਈ ਸਰੋਵਰ ਹੋਵੇਗਾ। ਸ੍ਰੀ ਅਰਜਨ ਗਏ, ਕੁਝ ਉਮੰਗ ਉੱਠੀ ਹੈ ਵੀ ਸ਼ਾਇਦ ਕੋਈ ਮੰਤਰ ਪੜ੍ਹਨਗੇ ਜਲ ਦੇ ਉੱਤੇ। ਦੌੜ ਕੇ ਜਲ ਲੈ ਆਏ, ਸ੍ਰੀ ਕ੍ਰਿਸ਼ਨ ਜੀ ਅੱਗੇ ਰੱਖਿਆ। ਉਹ ਕਹਿੰਦੇ ਜਿੱਥੋਂ ਲਿਆਇਆ ਡੋਲਿਆ। ਫਿਰ ਇੱਕ ਆਸ ਹੈ ਵੀ ਸ਼ਾਇਦ ਮੈਂ ਡੋਲ ਆਵਾਂ, ਫਿਰ ਕੋਈ ਮੰਤਰ ਪੜ੍ਹਨਗੇ। ਡੋਲ ਕੇ ਵਾਪਸ ਆਇਆ, ਪੁੱਛਦਾ ਮਹਾਰਾਜ ਹੁਣ ਜ਼ਿੰਦਾ ਕਰੋ। ਸ੍ਰੀ ਕ੍ਰਿਸ਼ਨ ਕਹਿੰਦੇ ਅਰਜਨ ਇੱਕ ਸ਼ਰਤ ਤੇ ਜ਼ਿੰਦਾ ਕਰ ਸਕਦਾ ਹੈ, ਜਿਹੜਾ ਪਾਣੀ ਦਾ ਕਮੰਡਲ ਤੂੰ ਡੋਲ ਕੇ ਆਇਆ ਹੈ ਨਾ ਜਲ ਦੇ ਸੋਮੇ ਵਿੱਚ, ਜੇ ਉਹੀ ਜਲ ਵਾਪਸ ਲੈ ਆਵੇਂ ਤੇ ਮੈਂ ਤੇਰਾ ਸੁਪੁੱਤਰ ਜ਼ਿੰਦਾ ਕਰ ਦਿੰਨਾ ਹੈ। ਕਹਿੰਦਾ ਮਹਾਰਾਜ ਮਖੌਲ ਕਰਦੇ ਹੋ, ਉਹ ਜਲ ਤੇ ਨਦੀ ਵਿੱਚ ਅਭੇਦ ਹੋ ਗਿਆ, ਸਰੋਵਰ ਵਿੱਚ ਅਭੇਦ ਹੋ ਗਿਆ, ਹੋਰ ਆਖੋ ਤੇ ਭਰ ਲਿਆਉਣਾ, ਹੁਣ ਉਹੀ ਜਲ ਕਿੱਥੋਂ ਆਵੇ? ਤੋ ਸ੍ਰੀ ਕ੍ਰਿਸ਼ਨ ਕਹਿੰਦੇ ਸਮਝਦਾ ਕਿਉਂ ਨਹੀਂ ਹੈ, ਪ੍ਰਮਾਤਮਾ ਸਾਗਰ ਹੈ, ਇਹ ਲੋਕਾਈ ਛਲਾਂ ਹੈ, ਜਿਹੜੀ ਛਲ ਇੱਕ ਵਾਰ ਸਾਗਰ ਵਿੱਚ ਮਿਲ ਗਈ ਉਹ ਨਹੀਂ ਉੱਠੇਗੀ, ਹੋਰ ਲੱਖਾਂ ਚਾਹੇ ਛਲਾਂ ਬੁਲਬੁਲੇ ਪੈਦਾ ਹੋ ਜਾਣ।
ਤੋ ਅਵਤਾਰਾਂ, ਪੀਰਾਂ, ਪੈਗੰਬਰਾਂ ਨੂੰ ਵੀ ਸਰੀਰ ਕਰਕੇ ਜਾਣਾ ਪਿਆ, ਗੁਰੂਆਂ ਪੀਰਾਂ ਨੂੰ ਵੀ ਜਾਣਾ ਪਿਆ। ਇਹਨੂੰ ਬਾਣੀ ਨੇ ਇਦਾਂ ਸਮਝਾਇਆ, ਘਣ ਘਾਲੇ ਸਭ ਦਿਵਸ ਸਾਸ ਨਹਿ ਬੜਨ ਘਟਣ ਤਿਲ ਸਾਰ। ਤੁਹਾਡੇ ਮਾਪੇ ਮੰਨ ਲਓ ਤੁਹਾਨੂੰ $500 ਦੇਣ ਵੀ ਆ ਪਰਸ 'ਚ ਪਾ ਲਾ ਤੇ ਖਰਚ ਲਾ, ਤੁਸੀਂ 200 ਖਰਚ ਲਿਆ, 300 ਰਹਿ ਗਿਆ। ਜੇ ਆਖੋ ਵੀ ਹੁਣ ਇਹ 300 ਤੋਂ ਫਿਰ 500 ਹੋ ਜਾਵੇ, ਇਦਾਂ ਦਾ ਕੁਝ ਨਹੀਂ ਹੋਣਾ। ਇਹ ਸਰੀਰ ਨੂੰ ਇੱਕ ਪਰਸ, ਇੱਕ ਬਟੂਆ ਆਖਿਆ ਬਾਣੀ ਨੇ। ਸਵਾਸ ਇਹਦੇ ਅੰਦਰ ਪੂੰਜੀ ਹੈ, ਜਿੰਨੇ ਅੱਜ ਤੱਕ ਖਰਚ ਲਏ ਨੇ ਇਹ ਖਰਚੇ ਗਏ, ਇਹ ਹੁਣ ਵਾਧਾ ਨਹੀਂ ਹੋਵੇਗਾ। ਇੱਕ ਇੱਕ ਸਵਾਸ ਬੜਾ ਕੀਮਤੀ ਹੈ, ਨੇਕ ਕਰਮਾਂ ਵਿੱਚ ਇਹਨੂੰ ਲਾਉਣਾ ਕਰੋ। ਬਾਕੀ ਨੇਕ ਨਾਮੀਆਂ ਦਾ ਹੀ ਦੁਨੀਆ ਤੇ ਅਦਬ ਰਹਿੰਦਾ ਹੈ। ਕਲਗੀਧਰ ਪਾਤਸ਼ਾਹ ਨੇ ਬੜਾ ਸੋਹਣਾ ਲਿਖਿਆ, ਜਾਲ ਬਦੇ ਸਭ ਹੀ ਮ੍ਰਿਤ ਕੇ, ਕੋ ਰਾਮ ਰਸੂਲ ਨਾ ਬਾਚਨ ਪਾਏ। ਦਾਨਵ ਦੇਵ ਫਨਿੰਦ ਧਰਾ ਧਰ, ਭੂਤ ਭਵਿੱਖ ਉਪਾਏ ਮਿਟਾਏ। ਕਹਿੰਦੇ ਆਮ ਲੋਕਾਂ ਦੀ ਕੀ ਗੱਲ ਕਰਾਂ, ਸਰੀਰ ਕਰਕੇ ਬੜੇ ਬੜੇ ਅਵਤਾਰ, ਸ੍ਰੀ ਰਾਮਚੰਦਰ ਮਹਾਰਾਜ ਨਹੀਂ ਰਹੇ, ਸ੍ਰੀ ਕ੍ਰਿਸ਼ਨ ਨਹੀਂ ਰਹੇ, ਇੱਥੇ ਮੁਹੰਮਦ ਵਰਗੇ ਪੈਗੰਬਰ ਨਹੀਂ ਰਹੇ, ਜੀਸਸ ਕ੍ਰਾਈਸਟ ਵੀ ਕਿੱਥੇ ਦਿਖਦੇ ਨੇ। ਸਰੀਰ ਨਹੀਂ ਇੱਥੇ ਟਿਕਿਆ ਰਹਿੰਦਾ। ਅੰਤ ਮਰੇ ਪਛਤਾਏ ਪ੍ਰਿਥੀ ਪਰ, ਜੇ ਜਗ ਮੈਂ ਅਵਤਾਰ ਕਹਾਏ। ਰੇ ਮਨ ਲੈਲ ਅਕੇਲ ਹੀ ਕਾਲ ਕੇ, ਲਾਗਤ ਕਾਹੇ ਨਾ ਪਾਇਨ ਧਾਏ। ਕਹਿੰਦੇ ਇੱਕੋ ਕਾਲ ਹੀ ਰਹਿਣ ਵਾਲਾ ਹੈ, ਅਕਾਲ ਪੁਰਖ ਹੀ ਰਹਿਣ ਵਾਲਾ ਹੈ। ਉਹਦੇ ਚਰਨਾਂ ਦਾ ਧਿਆਨ ਧਰੋ, ਉਹਦੇ ਗੀਤ ਗਾਓ ਤੇ ਇਹ ਤੁਹਾਡਾ ਜਿਹੜਾ ਜੀਵਨ ਹੈ ਇਹ ਦੁਨੀਆ ਤੇ ਗੀਤ ਬਣ ਕੇ ਗੂੰਜੇ, ਤੁਹਾਡਾ ਨਾਮ ਦੁਨੀਆ ਤੇ ਰਹਿ ਜਾਵੇ। ਤੋ ਮਹਾਰਾਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਹਰ ਜਗ੍ਹਾ ਸਾਨੂੰ ਇਹੀ ਸਮਝਾਉਂਦੀ ਹੈ, ਜ਼ਿੰਦਗੀ ਬਤੀਤ ਨਹੀਂ ਕਰਨੀ, ਸਫਲ ਕਰਨੀ ਹੈ। ਗੁਜ਼ਰ ਤੇ ਜਾਵੇਗੀ, ਸਾਰਿਆਂ ਦੀ ਗੁਜ਼ਰ ਰਹੀ ਹੈ, ਪਸ਼ੂਆਂ ਪੰਛੀਆਂ ਦੀ। ਮਨੁੱਖਾ ਜਾਮਾ ਇਸ ਲਈ ਮਿਲਿਆ ਹੈ ਵਾਹਿਗੁਰੂ ਦੇ ਗੀਤ ਗਾ ਕੇ ਉਹਦੇ ਚਰਨਾਂ ਵਿੱਚ ਅਭੇਦਤਾ ਮਿਲ ਜਾਵੇ। ਸਮਾਂ ਪਾਸ ਨਹੀਂ ਕਰਨਾ, ਸਮਾਂ ਸਫਲਾ ਕਰਨਾ ਹੈ। ਤਾਂ ਹੀ ਗੁਰੂ ਗ੍ਰੰਥ ਸਾਹਿਬ ਨੇ ਆਖਿਆ, ਇਹੀ ਤੇਰੀ ਅਵਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਬਿਧ ਕਹਿਓ ਪੁਕਾਰ ਪੁਕਾਰ। ਕਹਿੰਦੇ ਇਹੀ ਵਾਰੀ ਹੈ, ਕੀ ਪਤਾ ਗਾਂਹ ਵਾਰੀ ਨਾ ਮਿਲੇ, ਮਨੁੱਖਾ ਜਾਮਾ ਹੀ ਨਾ ਮਿਲੇ। ਤੋ ਹੁਣ ਮੰਜ਼ਲੇ ਮਕਸੂਦ ਤੇ ਪਹੁੰਚ ਜਾ।
ਕਈਆਂ ਨੂੰ ਮਖੌਲ ਲੱਗਦੀਆਂ ਇਹ ਗੱਲਾਂ ਵੀ ਇਹ ਜੱਗ ਮਿੱਠਾ ਤੇ ਅਗਲਾ ਕਿੰਨੇ ਡਿੱਠਾ, ਆਖਣਗੇ ਅਖੇ ਨਰਕ ਸਵਰਗ ਇੱਥੇ ਹੀ ਹੈ, ਅੱਗਾ ਕਿੰਨੇ ਵੇਖਿਆ। ਬਾਣੀ ਨੇ ਇੱਥੋਂ ਦੀ ਗੱਲ ਦੇ ਨਾਲ ਨਾਲ ਪਰਲੋਕ ਦੀ, ਵਾਹਿਗੁਰੂ ਦੀ ਮਜਲਸ ਦੀ ਗੱਲ ਵੀ ਕੀਤੀ ਹੈ, ਕੋਰਟ ਆਫ the Lord. ਹੁਣ ਜਿਹੜੇ ਇੱਥੇ ਕਰਮ ਕੀਤੇ ਨੇ, ਇਕਨਾ ਨੂੰ ਸਭ ਸੋਝੀ ਆਈ, ਇੱਕ ਫਿਰਦੇ ਵੇਪਰਵਾਹਾ, ਅਮਲ ਜੇ ਕੀਤਿਆਂ ਦੁਨੀ ਵਿੱਚ ਸੇ ਦਰਗਹਿ ਉਗਾਹਾ। ਇਹ ਕੀਤੇ ਹੋਏ ਅਮਲਾਂ ਨੇ ਤੁਹਾਡੀ ਪ੍ਰਭੂ ਦੀ ਦਰਗਾਹ ਵਿੱਚ, ਮਜਲਸ ਵਿੱਚ, ਕੋਰਟ ਵਿੱਚ ਗਵਾਹੀ ਭਰਨੀ ਹੈ। ਜੇ ਤਾਂ ਨੇਕ ਕਰਮ ਹੋਏ, ਇਹ ਨੇਕ ਅਮਲਾਂ ਨੇ ਮੁਕਤੀ ਦਿਵਾਉਣੀ ਹੈ, ਤੇ ਜੇ ਬਦ ਕਰਮ ਹੋਏ ਫਿਰ ਨਰਕ ਮੁਕਰਰ ਨੇ, 84 ਲੱਖ ਜੂਨਾਂ ਮੁਕਰਰ ਨੇ। ਤਾਂ ਅਸੀਂ ਇਹ ਬੇਨਤੀ ਕਰਦੇ ਹੁੰਨੇ ਆ, ਜਦੋਂ ਕੋਈ ਪ੍ਰਾਣੀ ਚਲਾਣਾ ਕਰਦਾ ਹੈ, ਭਾਵੇਂ ਉਹ ਸੰਤ ਹੋਵੇ, ਮਹਾਂਪੁਰਸ਼ ਹੋਵੇ ਜਾਂ ਦੁਨਿਆਵੀ ਇਨਸਾਨ, ਕਹੈ ਕਬੀਰ ਸੁਨਹੁ ਰੇ ਸੰਤੋ ਖੇਤ ਹੀ ਕਰਹੁ ਨਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਜਿਵੇਂ ਮਾਪੇ ਨਹੀਂ ਨਾ ਦੂਰ ਹੋਣਾ ਚਾਹੁੰਦੇ ਬੱਚਿਆਂ ਤੋਂ, ਤੇ ਬੱਚੇ ਮਾਪਿਆਂ ਤੋਂ ਦੂਰ ਨਹੀਂ ਹੋਣਾ ਚਾਹੁੰਦੇ। ਬੰਦਗੀ ਵਾਲੀਆਂ ਜਿਹੜੀਆਂ ਰੂਹਾਂ ਹੁੰਦੀਆਂ ਨੇ, ਭਲੇ ਲਈ ਜ਼ਰੂਰ ਦੁਨੀਆ ਤੇ ਆਉਂਦੇ ਨੇ, ਪਰ ਉਹ ਪਰਮੇਸ਼ਰ ਤੋਂ ਦੂਰੀ ਨਹੀਂ ਚਾਹੁੰਦੇ ਹੁੰਦੇ। ਤੋ ਕਦੇ ਯਤਨ ਨਹੀਂ ਕਰਦੇ ਵੀ ਇਹ ਉਮਰਾਂ ਵੱਧ ਜਾਵੇ, ਸਵਾਸ ਵੱਧ ਜਾਣ। ਉਹਨਾਂ ਨੂੰ ਤੇ ਕਾਹਲੀ ਪਈ ਹੁੰਦੀ ਹੈ ਵੀ ਇੱਥੇ ਕੰਮ ਨਿਬੇੜੀਏ ਤੇ ਦਰਗਾਹ ਵਿੱਚ ਆਪਣੀ ਜਗ੍ਹਾ ਤੇ ਜਾ ਕੇ ਟਿਕ ਜਾਈਏ। ਤੋ ਮਹਾਰਾਜ ਕਹਿੰਦੇ ਨੇ ਨੇਕ ਅਮਲ ਕਰੋ, ਹਿਸਾਬ ਵਿੱਚ ਨਹੀਂ ਪੈਣਾ, ਇਹੀ ਬੇਨਤੀ ਕਰਨੀ ਹੈ। ਜਾਣੇ ਅਣਜਾਣੇ 'ਚ ਵਿਚਰਦਿਆਂ ਕਦੇ ਗੁਰਮਤਿ ਦੇ ਵਿਪਰੀਤ ਕਦਮ ਪੁੱਟਿਆ ਗਿਆ ਹੋਵੇ ਤੇ ਮਹਾਰਾਜ ਖਿਮਾ ਕਰਨ, ਤਾਂ ਹੀ ਆਪਾਂ ਅੰਤਮ ਅਰਦਾਸ ਕਰਦੇ ਹਾਂ। ਔਰ ਮੈਂ ਤੇ ਕਈ ਵਾਰ ਵੈਸੇ ਇਹ ਵੀ ਆਨਾ ਹੁੰਨਾ ਵੀ ਜਿਹੜੀਆਂ ਚੰਗੀਆਂ ਰੂਹਾਂ ਨੇ ਨਾ, ਉਹਨਾਂ ਲਈ ਤੇ ਇਹ ਕਹਿਣਾ ਹੀ ਨਹੀਂ ਚਾਹੀਦਾ ਵੀ ਗੁਰੂ ਪਾਤਸ਼ਾਹ ਚਰਨਾਂ 'ਚ ਵਾਸਾ ਦਿਓ, ਕਿਉਂਕਿ ਉਹ ਤੇ ਅਭੇਦ ਰੂਹਾਂ ਹੁੰਦੀਆਂ ਨੇ। ਇਹ ਕਹਿਣਾ ਚਾਹੀਦਾ ਹੈ ਵੀ ਐਸੀਆਂ ਰੂਹਾਂ ਦੁਨੀਆ ਤੇ ਆਉਂਦੀਆਂ ਰਹਿਣ, ਪਰਮਾਤਮਾ ਦੇ ਗੀਤ ਗਾਉਣ, ਔਰ ਜੋ ਉਹਨਾਂ ਦੀ ਸੰਗਤ ਕਰੇ ਉਹਨਾਂ ਨੂੰ ਵੀ ਨਿਜਾਤ ਮਿਲ ਜਾਵੇ। ਤੋ ਆਪਾਂ ਇੱਥੇ ਸਰਬੱਤ ਸੰਗਤਾਂ ਇਕੱਤਰ ਹੋਏ ਹਾਂ। ਸਤਿਕਾਰਯੋਗ ਮਾਤਾ ਗੁਰਨਾਮ ਕੌਰ ਜੀ, ਰਾਣੀ ਮਾਂ ਜੀ, ਜਿਨ੍ਹਾਂ ਨੇ ਸਾਰਾ ਜੀਵਨ ਗੁਰਮਤਿ ਦੇ ਫਲਸਫੇ ਤੇ ਚੱਲ ਕੇ ਬਤੀਤ ਕੀਤਾ, ਆਪ ਜੁੜੇ, ਹੋਰਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ। ਸਤਿਕਾਰਯੋਗ ਸੰਤ ਬਾਬਾ ਸਤਨਾਮ ਸਿੰਘ ਜੀ ਪਿਪਲੀ ਸਾਹਿਬ ਵਾਲੇ, ਜਿਨ੍ਹਾਂ ਦੇ ਨਾਲ ਇਸ ਪਰਿਵਾਰ ਦਾ, ਸੰਗਤਾਂ ਦਾ ਅਥਾਹ ਪਿਆਰ ਹੈ, ਮਾਤਾ ਜੀ ਉਹਨਾਂ ਦੇ ਧਰਮ ਸੁਪਤਨੀ ਸਨ। ਤੋ ਸਾਰਾ ਜੀਵਨ ਗੁਰਸਿੱਖੀ ਦੀ ਰਹਿਣੀ ਬਹਿਣੀ ਨੂੰ ਧਾਰ ਕੇ ਮਾਤਾ ਜੀ ਨੇ ਬਤੀਤ ਕੀਤਾ। ਜਗ੍ਹਾ ਜਗ੍ਹਾ ਉਹਨਾਂ ਦੀ ਯਾਦ ਵਿੱਚ ਸੰਗਤਾਂ ਵੱਲੋਂ ਸਮਾਗਮ ਕਰਵਾਏ ਗਏ ਅਤੇ ਕਰਵਾਏ ਜਾ ਰਹੇ ਨੇ। ਤੋ ਆਪਾਂ ਵੀ ਇੱਥੇ ਇਕੱਤਰ ਹੋਏ ਹਾਂ। ਦਾਸ ਇੱਥੇ ਬਾਣੀ ਨੂੰ ਸੰਕੋਚਦਾ ਹੈ। ਖੰਡੇ ਦੀ ਪੌਲ ਛਕੋ, ਗੁਰੂ ਵਾਲੇ ਬਣੋ, ਇਹ ਜੀਵਨ ਸਫਲਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।